ਬਣਾਉਂਦੇ ਸੀ। ਗਲਤੀ ਉਹਨਾਂ ਕੋਲ ਇਹ ਹੋਈ ਕਿ ਉਹਨਾਂ ਨੇ ਬੈਕ ਕੈਮਰੇ ਦੀ ਨਹੀਂ, ਫਰੰਟ ਕੈਮਰੇ ਦੀ ਵੀਡੀਓ, ਹਰਫਲਿਆਂ ਨੇ ਫਰੰਟ ਕੈਮਰੇ ਦੀ ਵੀਡੀਓ ਬਣਾਉਣ ਲੱਗ ਪਏ। ਉਹ ਜੋ ਫਰੰਟ ਕੈਮਰੇ ਦੀ ਗੋਲੀ ਲੱਗਦੀ ਦੀ ਮੌਕੇ ਦੀ ਵੀਡੀਓ ਮੇਰੇ ਕੋਲ ਆ ਸਰ।
ਉਹ ਦੇ ਦਿਓ, ਨੰਬਰ ਦਿਓ।
ਭਾਜੀ, ਇਹ ਵੀਡੀਓ ਉਹ ਆ, ਇਹ ਵੀਡੀਓ ਉਹ ਆ ਜਦੋਂ ਕਿ ਇਹ ਗੋਲੀਆਂ ਚਲਾਉਂਦੇ ਸੀ ਮੇਰੀ ਵਾਈਫ ਤੋਂ। ਬਸ ਇਹਨਾਂ ਕਿ ਫਰੰਟ ਕੈਮਰੇ ਦੀ ਬਣ ਗਈ। ਆਹ ਦੇਖੋ ਵੀਡੀਓ, ਆਹ ਵੇਖੋ ਮੇਰੀ ਵਾਈਫ ਦੇ ਗੋਲੀ ਲੱਗੀ। ਆਹ ਵੇਖੋ ਮੂੰਹ ਦੇ ਵਿੱਚੋਂ ਖੂਨ ਨਿਕਲਦਿਆ। ਆਹ ਵੇਖੋ। ਇਹ ਤੋਂ ਅੱਗੇ ਵੀਡੀਓ ਨਹੀਂ ਸਾਨੂੰ ਉਹਨਾਂ ਦੀ ਸੰਭਾਲਣ ਦੀ ਬਾਧਾ ਪੈ ਗਈ, ਅਸੀਂ ਵੀਡੀਓ ਨਹੀਂ ਬਣਾ ਸਕੇ। ਆ ਮੇਰੀ ਵਾਈਫ ਆ, ਤੁਸੀਂ ਆਪ ਦੇਖ ਲਓ। ਬਾਕੀ ਮੈਂ ਫੇਰ ਇੱਕ ਦੁਬਾਰਾ ਪਲੇ ਕਰਦਾ ਵੀ। ਆ ਮੇਰੀ ਵਾਈਫ ਦੇ ਗੋਲੀ ਲੱਗੀ।
ਪੱਟੀ ਦੇ ਵਾਰਡ ਨੰਬਰ ਦੋ ਤੋਂ ਚੜ੍ਹਦੀ ਸਵੇਰ ਵੱਡੀ ਦਿਲ ਦਹਿਲਾਂਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੁਝ ਨੌਜਵਾਨਾਂ ਨੇ ਘਰ ਅੰਦਰ ਦਾਖਲ ਹੋ ਕੇ ਇੱਕ ਗਰਭਵਤੀ ਔਰਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕਾ ਦੀ ਪਹਿਚਾਣ ਸੁਨੀਤਾ, ਉਮਰ ਮਹਿਜ਼ ਤੀਹ ਸਾਲਾਂ ਵਜੋਂ ਹੋਈ ਹੈ, ਜੋ ਕਿ ਚਾਰ ਮਹੀਨਿਆਂ ਦੀ ਗਰਭਵਤੀ ਸੀ। ਮ੍ਰਿਤਕਾ ਦੀ ਸੱਸ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਰਾਜੇ ਦਾ ਇਲਾਕੇ ਦੇ ਬੌਬੀ ਨਾਮਕ ਨੌਜਵਾਨ ਨਾਲ ਝਗੜਾ ਹੋਇਆ ਸੀ, ਜਿਸ ਦਾ ਕਿ ਬੀਤੀ ਸ਼ਾਮ ਮੋਹਤਬਾਰਾਂ ਨੇ ਰਾਜੀਨਾਮਾ ਕਰਵਾ ਦਿੱਤਾ ਸੀ। ਇਸ ਦੌਰਾਨ ਐਤਵਾਰ ਨੂੰ ਬੌਬੀ ਉਹਨਾਂ ਦੇ ਘਰ ਆਇਆ ਤੇ ਰਾਜੇ ਨੂੰ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾ ਦਿੱਤੀਆਂ। ਇਸ ਗੋਲੀਬਾਰੀ ਵਿੱਚ ਰਾਜੇ ਦੀ ਪਤਨੀ ਸੁਨੀਤਾ ਦੀ ਗੋਲੀਆਂ ਲੱਗਣ ਕਾਰਨ ਮੌਤ ਹੋ ਗਈ। ਇਸ ਵਾਰਦਾਤ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਤੇ ਹਮਲਾਵਰ ਤੇਜ਼ੀ ਨਾਲ ਮੌਕੇ ਤੋਂ ਫਰਾਰ ਹੋ ਗਿਆ। ਵਾਰਦਾਤ ਦਾ ਪਤਾ ਲੱਗਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ।
ਮੇਰੀ ਧੀ ਰੁਲ ਗਈ, ਇਹਦੀ ਧੀ ਜੋ ਇੱਕ ਮੇਵੇ ਦੇ ਘਰ ਦੀ ਊ, ਇੱਕ ਸੇਵੇ ਦੇ ਘਰ ਦੀ ਜੋ, ਇੱਕ ਮੇਵੇ ਦੇ ਘਰ ਦੀ, ਇੱਕ ਭੂਟੋ, ਇੱਕ ਇੱਕ ਮੁੰਸ਼ੀ ਜੋ, ਇੱਕ ਬਿੱਟੂ ਜੋ। ਇਹਨਾਂ ਬੁੜੀਆਂ ਨੇ ਇੱਟ ਰੋੜਾ ਚਲਾਇਆ ਤੇ ਬੰਦਿਆਂ ਨੇ ਗੋਲੀਆਂ ਚਲਾਈਆਂ, ਬੰਦਿਆਂ ਨੇ ਗੋਲੀਆਂ ਚਲਾਈਆਂ। ਤੇ ਮੇਰੀ ਕੱਲ ਦਫ਼ਤਰ 'ਚ ਮੈਂ ਮੰਤਰੀ ਦੇ ਰੁਲਦੀ ਰਹੀ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਉਹਦੇ ਪੀਏ ਨੇ ਮੈਨੂੰ ਕੋਈ ਨਹੀਂ ਮੇਰੀ ਸੁਣੀ ਗੱਲ, ਮੈਨੂੰ ਦਫ਼ਤਰ 'ਚ ਜਾਣ ਨਹੀਂ ਦਿੱਤਾ ਤੇ ਪੀਏ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਮੇਰੀ ਨੂੰਹ ਦੇ ਅੱਜ ਘਰ ਆ ਕੇ ਗੋਲੀ ਮਾਰ ਕੇ ਗਿਆ ਜੋ ਬੋਵੀ ਜੋਧਾ ਨਹੀਂ ਸਾਡਾ ਹੋਇਆ। ਮੇਰਾ ਪੁੱਤ ਦੋ ਸਾਲ ਜੇਲ੍ਹ ਕੱਟ ਕੇ ਆਇਆ। ਇਹਦੇ ਨਾਲ ਉਹ ਮੁੰਡੇ ਬਸਤੀ ਚ ਆਏ ਆ ਬਾਹਰੋਂ ਮਿਲਣ। ਇਹਨਾਂ ਨੇ ਸਾਨੂੰ ਕਿਹਾ ਤੁਸੀਂ ਘਰ ਸੱਦ ਕੇ ਆਣਾ, ਪੁੱਛ ਸਾਡੇ ਐਮਸੀ ਨੂੰ। ਤੇ ਰਾਤੀ ਮੇਰੇ ਪੁੱਤ ਨੇ ਜਾ ਕੇ ਐਮਸੀ ਨੇ ਤੇ ਉਹਨੇ ਤਲਵਿੰਦਰ ਨੇ ਮਾਫੀ ਮੰਗਾਈ ਆ ਵੀ ਤੁਸੀਂ ਮਾਫੀ ਮੰਗ ਲਓ। ਮੇਰਾ ਪੁੱਤ ਰਾਤ ਜਾ ਕੇ ਦਰਬਾਰ ਤੇ ਮਾਫੀ ਮੰਗੀ ਆ ਵੀ ਸਾਡਾ ਤੁਹਾਡੇ ਨਾਲ ਕੋਈ ਝਗੜਾ ਨਹੀਂ। ਤੜਕੇ ਆਣ ਕੇ ਤੇ ਇਹਨੇ ਮੁੰਸ਼ੀ ਨੇ ਤੇ ਬਿੱਟੂ ਨੇ ਤੇ ਬੋਬੀ ਨੇ ਆਣ ਕੇ ਗੋਲੀ ਮਾਰ ਦਿੱਤੀ।
ਮੇਵਾ ਵੀ,
ਮੇਵਾ ਮੇਵਾ ਸਿੰਘ ਉਹਨੇ ਵੀ ਆਣ ਕੇ ਨਾਲ ਇੱਕ ਸੇਵਾ ਏ
ਸੇਵਾ ਸੇਵਾ ਤੇ ਦੂਜਾ ਛੰਨੀ।
ਮੁੰਸ਼ੀ ਸੇਵਾ ਬਿੱਟੂ, ਵਿੱਕੀ, ਸ਼ੰਨੀ, ਇਹਨਾਂ ਨੇ ਆਣ ਕੇ ਤੇ ਬੋਵੀ, ਸੁੱਖਾ, ਮੁਖਤਿਆਰ ਸਿੰਘ ਤੇ ਬੋਵੀ ਨੇ ਗਾੜੀਆਂ ਪਿਸਤੌਲ।
ਸ਼ੰਨੀ, ਤੇ ਸੁੱਖਾ ਵੀ, ਤੇ ਉਹਦਾ ਮੁੰਡਾ ਵੱਡਾ ਗੁਰਲਾਲ।
ਪਹਿਲੋਂ ਬੋਵੀ ਆਇਆ ਗਾੜੀ ਗਾੜੀ, ਸਾਰਿਆਂ ਕੋ ਪਿਸਤੌਲ ਆ, ਇਹਨਾਂ ਸਾਰਿਆਂ ਕੋ ਪਿਸਤੌਲ ਆ, ਤੇ ਬੋਵੀ ਨੇ ਆਣ ਕੇ ਮੇਰੀ ਨੌਂ ਦੇ ਸਿੱਧੀ ਗੋਲੀ ਮਾਰਤੀ।
ਇਹ ਵਿਆਹ ਨੂੰ ਕਿੰਨੀ ਦੇਰ ਹੋਈ ਇਹਨਾਂ ਨੂੰ?
ਵਿਆਹ ਨੂੰ ਇਹਦੇ ਨੂੰ ਹੋ ਗਏ ਛੇ ਸੱਤ ਸਾਲ।
ਤੇ ਬੱਚੇ?
ਬੱਚਾ ਨੀ ਜੋ ਵੀਰ ਮੇਰੇ ਜ਼ਖਮਾਂ ਤੇ ਲੂਣ ਨਾ ਪਾਓ, ਮੇਰੀ ਨੌਂ ਦੇ ਬੱਚਾ ਨੀ ਹਲੇ ਕੋਈ ਹੋਇਆ। ਹਾਂ, ਬੱਚਾ ਆਉਣ ਵਾਲਾ, ਮੇਰਾ ਪੁੱਤ ਦੋ ਸਾਲ ਜੇਲ੍ਹ ਗਿਆ ਸੀ।
ਇਲਾਕੇ 'ਚ
ਮੇਰਾ ਨਾਮ ਸਰ ਰਾਜਾ ਸਿੰਘ ਹੈ, ਵਾਰਡ ਨੰਬਰ ਦੋ ਨੇੜੇ ਕੈਰੋਂ ਡੇਅਰੀ ਦਾ ਮੈਂ ਪੱਟੀ ਦਾ ਵਾਸੀ ਹਾਂ। ਸਰ, ਸਵੇਰੇ ਜਦੋਂ ਅਸੀਂ ਬਾਹਰ ਖੜ੍ਹੇ ਤਾਂ ਸਾਡੇ ਨਾਲ ਇਹਨਾਂ ਨੇ ਪੰਜ ਸੱਤ ਜਾਣਿਆਂ ਨੇ ਪ ਇਹਨਾਂ ਕੁੱਟਮਾਰ ਕੀਤੀ। ਉਹ ਉਹਨਾਂ ਦਾ ਨਾਂ ਸਰ, ਇੱਕ ਦਾ ਨਾਂ ਬੋਬੀ ਸਿੰਘ ਸਨ of Mukhtiar Singh ਏ, Mewa Singh son of Mukhtiar Singh, Nishan Singh son of Janu Singh, Sunny Singh son of Mukhtiar Singh, Sewa Singh son of Mukhtiar Singh, Bittu Singh son of Janu Singh, Bikar Singh son of Sukha Singh, Sukha Singh son of Bora Singh, Karan Singh son of Sirja Singh, ਇੱਕ ਇਹ ਜੋਧਾ ਸਿੰਘ ਰਤੋਕੇ ਸਰ, ਉਹਨਾਂ ਦਾ ਸਨ ਆਫ ਨਹੀਂ ਪਤਾ।
ਕੀ ਨਾ
ਇਹਨਾਂ ਨੇ ਵਾਰਦਾਤ ਕਰਦਿਆਂ ਸਾਰੀ ਮੇਵਾ ਸਿੰਘ ਨੇ, ਬੋਬੀ ਸਿੰਘ ਨੇ ਅਤੇ ਨਿਸ਼ਾਨ ਸਿੰਘ ਨੇ, ਇਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਪੰਜ ਸੱਤ ਫਾਇਰ ਕੀਤੇ ਤਾਂ ਬੋਬੀ ਨੇ ਜਦੋਂ ਫਾਇਰ ਕੀਤਾ, ਮੇਰੇ ਗੋਲੀ ਲੱਗਣ ਲੱਗੀ ਤਾਂ ਮੇਰੀ ਵਾਈਫ ਭੱਜ ਕੇ ਅੱਗੇ ਹੋਈ ਅਤੇ ਫਿਰ ਜਿਹੜਾ ਬੋਬੀ ਦੀ ਗ- ਗੋਲੀ ਦੇ ਨਾਲ ਉਹਨਾਂ ਦੇ ਨਾਲ ਲੱਗ ਕੇ ਗੋਲੀ ਮੌਕੇ 'ਤੇ ਸਰ ਡੈੱਡ ਹੋ ਗਏ। ਫਿਰ ਅਸੀਂ ਸਰਕਾਰੀ ਹੋਸਪਿਟਲ ਲਿਆਂਦਾ, ਸਾਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਵੀ ਇਹ ਡੈੱਡ ਹੋ ਗਏ ਨੇ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ? ਕੀ
ਸਰ, ਮੇਰੀ ਰਿਕਵੈਸਟ ਅਤੇ ਇਹੋ ਹੀ ਮੰਗ ਆ ਕਿ ਜੋ ਵੀ ਬਣਦੀ ਕਾਰਵਾਈ ਇਹਨਾਂ 'ਤੇ ਜਲਦ ਤੋਂ ਜਲਦ ਜਿੰਨੀ ਵੀ ਕਾਰਵਾਈ ਹੋ ਸਕਦੀ ਗ੍ਰਿਫਤਾਰ ਹੋਣ ਅਤੇ ਜੋ ਬਣਦੀ ਕਾਰਵਾਈ ਹੈ ਇਹਨਾਂ 'ਤੇ ਹੋਇਆ ਜਾਵੇ। ਮੁਕੱਦਮਾ ਦਰਜ ਸਰ ਕਰ ਲਿਆ ਇਹਨਾਂ ਨੇ, ਪਰ ਮੈਂ ਇਹੋ ਚਾਹੁੰਦਾ ਵੀ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹਥਿਆਰ ਇਹਨਾਂ ਕੋਲ ਅਸਲੀ ਆਪਣੇ ਲਾਇਸੈਂਸੀ
ਸਰ, ਜਿਹੜਾ ਬੋਬੀ ਸਿੰਘ ਉਹਨਾਂ ਕੋਲ ਬੱਤੀ ਦਾ ਪਿਸਟਲ ਏ, ਨਿਸ਼ਾਨ ਸਿੰਘ ਤੋਂ ਸਰ ਤੀਹ ਦਾ ਪਿਸਟਲ ਏ ਅਤੇ ਮੇਵਾ ਸਿੰਘ ਤੋਂ ਸਰ ਤੀਹ ਦਾ ਪਿ ਬੱਤੀ ਦਾ ਪਿਸਟਲ ਏ, ਸੋਰੀ ਬੱਤੀ ਦਾ ਪਿਸਟਲ ਏ। ਬਾਕੀਆਂ ਕੋ ਸਾਰਿਆਂ ਕੋ ਸਰ ਦਾਤਰ, ਕਿਰਪਾਨਾਂ ਅਤੇ ਇਹਨਾਂ ਨੇ ਸਾਡੇ ਨੇੜ ਦੇ ਘਰ ਰੇਸ਼ਮ ਸਿੰਘ ਦੇ ਕੋਠੇ 'ਤੇ ਚੜ੍ਹ ਕੇ, ਇਹਨਾਂ ਦੀ ਬੈਕ ਸਾਈਡ ਦੇ ਨਾਲ ਹੀ ਕੋਠੇ ਲੱਗਦੇ, ਇਹਨਾਂ ਨੇ ਉੱਥੋਂ ਸਾਨੂੰ ਰੋੜੇ ਅਤੇ ਦਾਤਰ ਮਾਰੇ। ਉੱਥੋਂ ਦਾਤਰ ਖੜਕਾਉਂਦੇ ਸੀ ਅਤੇ ਰੋੜੇ ਮਾਰੇ ਅਤੇ ਇਹਨਾਂ ਨੇ ਇਹਨਾਂ ਤਿੰਨਾਂ ਨੇ ਪਿਸਟਲ ਦੀਆਂ ਫਾਇਰ ਕਰਨ ਲੱਗ ਪਏ। ਸਰ, ਜਦੋਂ ਬੋਬੀ ਦੀ ਗੋਲੀ ਲੱਗੀ ਤਾਂ ਮੌਕੇ 'ਤੇ ਮੇਰੇ ਵਾਈਫ ਡੈੱਡ ਹੋ ਗਏ, ਹੋਸਪਿਟਲੋਂ ਸਾਨੂੰ ਜਵਾਬ ਦਿੱਤਾ ਗਿਆ।
ਲੇਡੀਜ਼ ਦਾ?
ਇਹ ਦੋਨੇ ਤਰ੍ਹਾਂ ਆਪਣਾ ਜਿਹੜਾ ਮੁਹੱਲਾ ਇੱਥੇ ਆਪਣਾ ਸਿਟੀ ਪੱਟੀ 'ਚ ਪੈਂਦਾ ਅਤੇ ਇਹ ਦੋਨਾਂ ਤਰ੍ਹਾਂ ਦੇ ਘਰ ਨਾਲ ਇੱਕ ਦੂਜੇ ਦੀ ਪਿੱਠ ਲੱਗਦੀ ਆ ਅਤੇ ਇਹ ਆਪਸ ਵਿੱਚ ਕਿਤੇ ਆਪਣਾ ਲੜੇ ਆ ਕੱਲ੍ਹ ਵੀ ਕਿਤੇ ਆਪਸ ਵਿੱਚ, ਅਤੇ ਫਿਰ ਇਹਨਾਂ ਨੇ ਦੱਸਣ ਤੋਂ ਉੱਥੋਂ ਪਤਾ ਲੱਗਾ ਵੀ ਰਾਜੀਨਾਮਾ ਵੀ ਕਰ ਲਿਆ ਇਹਨਾਂ ਨੇ ਆਪ। ਅਤੇ ਹੁਣ ਇਹ ਕਿਤੇ ਸੁਬਾਹ ਫਿਰ ਹੁਣ ਕੋਈ ਬਾਰਾਂ ਕੁ ਵਜੇ ਲੜੇ ਦੋਨੇ ਤਰ੍ਹਾਂ, ਇੱਟਾਂ ਰੋੜੇ ਚੱਲੇ ਆ ਅਤੇ ਇੱਕ ਇਹਨਾਂ ਨੇ ਉਹਨਾਂ ਨੇ ਖਣੀ ਫਾਇਰ ਮਾਰਤਾ ਅਤੇ ਇੱਕ ਲੇਡੀ 'ਤੇ, ਉਹਦੀ ਸੁਨੀਤਾ ਲੇਡੀ ਦਾ ਨਾਂ, ਅਤੇ ਉਹਦੀ ਡੈਥ ਹੋ ਗਈ।
ਤੇ ਕੀ ਮਾਮਲਾ ਤੁਹਾਡੇ ਲੋਕ ਜਾਂਚ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ?
ਅਸੀਂ ਹੁਣ ਉਹਨਾਂ ਦੇ ਮਦਈ ਦਾ ਬਿਆਨ ਲਿਖ ਕੇ ਅਤੇ ਜਿਨ੍ਹਾਂ ਦੇ ਬਰਖਲਾਫ ਕਾਰਵਾਈ ਬਣਦੀ ਕਰਦੇ ਹਾਂ ਅਤੇ ਉਹਨਾਂ ਦੇ ਰੇਡ ਕਰਕੇ ਉਹਨਾਂ ਨੂੰ ਅਰੈਸਟ ਕਰਦੇ ਹਾਂ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।